ਮਿਲਦੀ ਫਤਿਹ ਗੱਜ ਕੇ, ਜੋ ਬੁਲਾਉਂਦਾ ਹੈ ਫਤਿਹ ਗੱਜ ਕੇ, ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਸਹਿਜ ਸਿੰਘ ਗਿੱਲ ਤੇ ਅੱਜ ਮੈਂ ਤੁਹਾਨੂੰ ਕਵਿਤਾ ਸੁਣਾਉਣ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਅੰਮ੍ਰਿਤ ਖੰਡੇ ਧਾਰ ਦਾ। ਪੁੱਤਰ ਅਸੀਂ ਦਸ਼ਮੇਸ਼ ਦੇ, ਜੋ ਰੂਪ ਹੈ ਨਿਰੰਕਾਰ ਦਾ, ਸਾਨੀ ਨਹੀਂ ਕੋਈ ਸੰਸਾਰ ਵਿੱਚ ਜਿਸ ਦੇ ਮਹਾ ਕਿਰਦਾਰ ਦਾ। ਤਖਤ ਸਾਡੇ ਅਮਰ ਨੇ, ਸਤਿਕਾਰ ਹੈ ਉਸ ਦੇ ਪਿਆਰ ਦਾ। ਸਿੱਖਿਆ ਅਸੀਂ ਪੱਖ ਪੂਰਨਾ ਹਰ ਇੱਕ ਦੁਖੀ ਲਾਚਾਰ ਦਾ। ਉਸ ਦੀ ਮੁਕਾਉਂਦੇ ਅਣਖ ਹਾਂ, ਸਾਨੂੰ ਹੈ ਜੋ ਵੰਗਾਰ ਦਾ। ਸਾਡੇ ਲਹੂ ਵਿੱਚ ਹੈ ਰਚ ਗਿਆ ਅੰਮ੍ਰਿਤ ਖੰਡੇ ਧਾਰ ਦਾ। ਸਾਡੇ ਲਹੂ ਵਿੱਚ ਹੈ ਰਚ ਗਿਆ ਅੰਮ੍ਰਿਤ ਖੰਡੇ ਧਾਰ ਦਾ। ਸਾਡੇ ਵਡੇਰੇ ਜਿਸ ਤਰ੍ਹਾਂ ਕੁਰਬਾਨੀਆਂ ਨੇ ਕਰ ਗਏ, ਜਿਹੜੀ ਵੀ ਹੋਈ ਵਾਪਰੀ ਹੱਸ ਹੱਸ ਕੇ ਉਹਨੇ ਜਰ ਗਏ। ਆਪਣੀ ਸ਼ਹਾਦਤ ਦੇ ਨਾਲੋਂ ਦੁਖੀਆਂ ਤੇ ਦੁੱਖੜੇ ਵੀ ਹਰ ਗਏ। ਸਾਡੇ ਦਿਲਾਂ ਵਿੱਚ ਵੀ ਉਹ ਹੀ ਨੇ।
ਉਂਗਲੀਆਂ ਕਰੀ ਜਾਣ ਨੰਬਰ ਡਾਇਲ, ਹਰ ਹੱਥ ਵਿੱਚ ਹੈ ਅੱਜ ਮੋਬਾਈਲ। ਛੋਟੇ ਵੱਡੇ ਬੁੱਢੇ ਲੋਕ, ਸਭ ਨੂੰ ਲੱਗਾ ਭੈੜਾ ਰੋਗ। WhatsApp, Facebook ਜਾਣ ਚਲਾਉਂਦੇ, ਰੇਲ ਪਟੜੀਆਂ ਵੀ ਲੰਘ ਜਾਂਦੇ। ਕੰਨਾਂ 'ਚ ਲੱਗੇ ਏਅਰਫੋਨ, ਜਾਨ ਕੀਮਤੀ ਇਹ ਸਮਝਾਵੇ ਕੌਣ? ਇੰਟਰਨੈਟ ਦੇ ਹੋ ਗਏ ਆਦੀ, ਕਰ ਰਹੇ ਸਮੇਂ ਦੀ ਬਰਬਾਦੀ। ਪਿਛੜ ਰਹੇ ਪੜ੍ਹਾਈ 'ਚ ਬੱਚੇ ਸਾਰੇ, ਚਿੰਤਾ ਵਿੱਚ ਨੇ ਮਾਪੇ ਵਿਚਾਰੇ। ਸਭ ਨੂੰ ਇਹ ਸੰਦੇਸ਼ ਹੈ ਮੇਰਾ, ਮਿੱਤਰੋ ਮੰਨ ਲਓ ਕਹਿਣਾ ਮੇਰਾ। ਮੋਬਾਈਲ ਦਾ ਕਰੋ ਸਦਉਪਯੋਗ, ਇਸ ਦੀ ਆਦਤ ਭੈੜਾ ਰੋਗ। ਧੰਨਵਾਦ।
ਕਿ ਵਾਹਿਗੁਰੂ ਤੁਹਾਨੂੰ ਬਲ ਬਖਸ਼ੇ, ਇਸ ਮੇਲੇ ਨੂੰ ਹੋਰ ਚਾਰ ਚੰਨ ਲੱਗਣ, ਇਹ ਚੜ੍ਹਦੀ ਕਲਾ ਵਿੱਚ ਜਾਵੇ। 3 ਦਿਨ ਦਾ ਮੇਲਾ, ਵਾਹਿਗੁਰੂ ਕਿਰਪਾ ਕਰੇ, ਸ਼ਾਨੋ ਸ਼ੌਕਤ ਨਾਲ ਨਿਬੜੇ। ਸਾਧ ਸੰਗਤ ਫਤਿਹ ਬੁਲਾਇਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵਿਚਾਰ ਹੈ ਮੈਂ ਗਦਰੀ ਬਾਬੇ ਦੀ ਲਾਈਨ ਤੋਂ ਸ਼ੁਰੂ ਕਰਾਂ ਇਸ ਨੂੰ। 19 ਸਾਲਾਂ ਦਾ ਗਦਰੀ ਬਾਬਾ, ਉਹਦੀ ਕਲਮ ਤੋਂ ਲਿਖੀ ਹੋਈ ਇੱਕ ਰਚਨਾ ਮੈਂ ਸ਼ੁਰੂ ਕਰਾਂ, ਜਿਸ ਨੂੰ 19 ਸਾਲਾਂ ਦੇ ਅੰਦਰ ਅੰਗਰੇਜ਼ ਨੇ ਫਾਂਸੀ ਤੇ ਚਾੜ੍ਹ ਦਿੱਤਾ। ਲਾਹੌਰ ਦੀ ਧਰਤੀ ਅੰਦਰ ਚਲੇ ਗਿਆ ਬਾਬਾ ਕਰਤਾਰ ਸਿੰਘ ਸਰਾਭਾ, ਜਿਹਦੇ ਵਿੱਚੋਂ ਇਹ ਚੋਣ ਕਰਕੇ ਨਹੀਂ ਨਿਕਲੇ। ਨਿਕਲੇ ਕਿਉਂ? ਕਿਉਂਕਿ ਜਦੋਂ ਪੰਜਾਬ ਦੇ ਇਸ ਜੰਮਿਆਂ ਨੂੰ ਇੱਥੇ ਆਣ ਕੇ ਵਿਤਕਰੇ ਝੱਲਣੇ ਪੈਂਦੇ ਸਨ, ਨਸਲਾਂ ਦਾ ਵਿਤਕਰਾ ਬਹੁਤ ਵੱਡੇ ਪੱਧਰ ਉੱਤੇ ਸੀ। ਲੋਕ ਪੁੱਛਦੇ ਸੀ, ਤੁਹਾਡਾ ਦੇਸ਼ ਕਿਹੜਾ ਹੈ, ਕਿੱਥੋਂ ਦੇ ਰਹਿਣ ਵਾਲੇ ਜੀ, ਕਿਹੜੀ ਮਿੱਟੀ ਦੇ ਜੰਮੇ ਜੀ, ਕਿਉਂ ਆਏ ਜੇ ਇੱਥੇ? ਜਦੋਂ ਲੋਕਾਂ ਨੂੰ ਲੋਕਾਂ ਦੇ ਮੁਲਕ ਪੁੱਛੇ ਜਾਣ, ਉਹ ਆਪਣਾ ਮੁਲਕ ਨਾ ਦੱਸਣ, ਆਮ ਦੁਨੀਆ ਦੀ ਨਜ਼ਰ ਵਿੱਚ ਬੰਦਾ ਗਿਰ ਜਾਂਦਾ ਹੈ। ਸਾਧ ਸੰਗਤ, ਕਿਸੇ ਨੂੰ ਇਹ ਕਹਿ ਦਈਏ ਨਾ, ਤੇਰੇ ਬਾਪ ਦਾ ਨਾਂ ਕੀ ਹੈ ਦੱਸ, ਤੇ ਮਾਂ ਬਦਚਲਣ ਹੋਵੇ ਤੇ ਉਹ ਬੱਚਾ ਆਪਣੇ ਬਾਪ ਦਾ ਨਾਂ ਨਾ ਦੱਸ ਸਕੇ, ਸ਼ਰਮ ਨਾਲ ਸਿਰ ਝੁਕ ਜਾਂਦਾ। ਜਦੋਂ ਆਪਣਾ ਵਤਨ
ਨੀਹਾਂ ਜਿਸ ਕੌਮ ਦੀਆਂ, ਨੀਹਾਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ, ਜੱਗ ਵਿੱਚ ਉਹਨਾਂ ਕਦੇ ਬਾਜ਼ੀਆਂ ਨਾ ਹਾਰੀਆਂ, ਨੀਹਾਂ ਜਿਸ ਕੌਮ ਦੀਆਂ।
ਲੰਮੀਆਂ ਕਤਾਰਾਂ ਬੰਨ੍ਹ ਕੇ ਤੁਰੇ ਨੇ। ਕਿਉਂ? ਕਿਉਂਕਿ ਆਜ਼ਾਦੀ ਚਾਹੀਦੀ ਏ। ਆਜ਼ਾਦੀ ਦੀ ਅੱਗ ਵਿੱਚ ਸੜ ਰਹੇ ਪਰਵਾਨਿਆਂ ਨੇ ਅਗਲੀ ਮੰਜ਼ਿਲ ਦਾ ਕਦਮ ਪੈਰ ਇਉਂ ਪੁੱਟ ਲਿਆ।
ਉਹਨਾਂ ਨੂੰ ਡਰਾਉਣਾ ਕੀ ਏ, ਝੱਖੜਾਂ ਹਨੇਰੀਆਂ, ਜਿਨ੍ਹਾਂ ਦਿਆਂ ਦਿਲਾਂ ਵਿੱਚ ਭਰੀਆਂ ਦਲੇਰੀਆਂ, ਦਿਆਂ ਦਿਲਾਂ ਵਿੱਚ ਭਰੀਆਂ ਦਲੇਰੀਆਂ। ਲੱਖ ਵਾਰੀ ਲਾਉਣ ਭਾਵੇਂ, ਲੱਖ ਵਾਰੀ ਲਾਉਣ ਭਾਵੇਂ ਕੱਚਿਆਂ ਤੇ ਤਾਰੀਆਂ, ਨੀਹਾਂ ਜਿਸ ਕੌਮ ਦੀਆਂ।
ਤੋਂ ਉਹਨਾਂ ਤੋਂ ਆਉਣ ਵਾਲੀਆਂ ਪੀੜ੍ਹੀਆਂ ਪ੍ਰੇਰਨਾ ਲੈ ਸਕਣ। ਸਾਡਾ ਇਤਿਹਾਸ ਗੌਰਵਮਈ ਇਤਿਹਾਸ ਹੈ ਔਰ ਉਸ ਇਤਿਹਾਸ ਦੀ ਇੱਕ ਝਲਕ ਦੇ ਰਹੇ ਸਨ ਤੁਹਾਡੇ ਸਾਹਮਣੇ ਢਾਡੀ ਜਥਾ ਭਾਈ ਗੁਰਭੇਜ ਸਿੰਘ ਜੌਹਲ ਸਾਹਿਬ ਦੀ। ਜੌਹਲ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਔਰ ਜਿਹੜਾ ਪੰਜਾਬ ਦਾ ਇਤਿਹਾਸ ਹੈ, ਸ਼ਹਾਦਤਾਨਾ ਇਤਿਹਾਸ ਹੈ, ਉਸ ਦੀ ਝਲਕ ਸਾਡੇ ਸਾਹਮਣੇ ਪੇਸ਼ ਕੀਤੀ। ਬਹੁਤ ਬਹੁਤ ਧੰਨਵਾਦ। ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਸੀ ਕਿ ਢਾਡੀ ਜਥੇ ਤੋਂ ਬਾਅਦ ਅਸੀਂ ਰੈਗੂਲਰ ਫਿਰ ਕਵੀ ਦਰਬਾਰ ਸ਼ੁਰੂ ਕਰਾਂਗੇ, ਪਰ ਉਸ ਤੋਂ ਪਹਿਲਾਂ ਕੋਈ
ਤੇ ਇਹ ਪ੍ਰੋਗਰਾਮ, ਜਿਵੇਂ ਕਿ ਸਰਦਾਰ ਜੀ ਨੇ ਦੱਸਿਆ ਕਿ ਪਿਛਲੇ 24 ਸਾਲਾਂ ਤੋਂ ਅਸੀਂ ਪ੍ਰੇਰੀ ਵਿੰਡ ਪਾਰਕ ਕੈਲਗਰੀ ਦੀਆਂ ਜਿਹੜੀਆਂ ਨਾਰਥ ਈਸਟ ਦੇ ਵਿੱਚ ਗਰਾਊਂਡਾਂ, ਉੱਥੇ ਕਰਵਾਉਂਦੇ ਆ ਰਹੇ ਹਾਂ। ਔਰ ਅੱਜ ਇਸ ਦੀ ਸ਼ੁਰੂਆਤ ਕੀਤੀ ਹੈ, ਜਿਹੜੀ ਕਿ ਅਸੀਂ ਕਵੀ ਦਰਬਾਰ ਨਾਲ ਕੀਤੀ ਹੈ। ਇਹਦਾ ਟਾਈਮ ਕੋਈ 3:30 ਵਜੇ ਸੀਗਾ। ਔਰ ਉਸ ਤੋਂ ਬਾਅਦ ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਹੈ, ਉਹ ਮੇਲਾ ਮਾਵਾਂ ਧੀਆਂ ਦਾ ਹੋਣ ਜਾ ਰਿਹਾ, ਜਿਹੜਾ ਕਿ ਏਸੀ ਗਰਾਊਂਡ ਦੇ ਵਿੱਚ, ਓਪਨ ਗਰਾਊਂਡ ਦੇ ਵਿੱਚ ਹੋਵੇਗਾ, ਜਿਹਦਾ ਟਾਈਮ ਹੈਗਾ 11 ਵਜੇ। ਉਹਦੀ ਟਿਕਟ ਆ, ਜਿਹਨੇ ਕਿਸੇ ਨੇ ਟਿਕਟ ਅਜੇ ਨਹੀਂ ਲਈ ਜਾਂ ਜਿਨ੍ਹਾਂ ਨੇ ਟਿਕਟਾਂ ਲੈਣੀਆਂ, ਸਾਡੇ ਕੋਲ ਕੱਲ੍ਹ ਨੂੰ ਇੱਥੇ ਗਰਾਊਂਡ ਦੇ ਵਿੱਚ ਅਵੇਲੇਬਲ ਹੋਣਗੀਆਂ। ਤੇ ਇਹ ਸੈਕੰਡ ਡੇ ਦਾ ਜਿਹੜਾ ਪ੍ਰੋਗਰਾਮ ਮੇਲਾ ਮਾਵਾਂ ਧੀਆਂ ਦਾ। ਤੀਸਰੇ ਦਿਨ ਜਿਹੜਾ ਸਾਡਾ ਖੁੱਲ੍ਹਾ ਅਖਾੜਾ ਜਿਹੜਾ ਲਾਇਆ ਜਾਣਾ, ਔਰ ਇਹ ਪ੍ਰੋਗਰਾਮ ਜਿਹੜਾ ਸੰਡੇ ਵਾਲੇ ਦਿਨ ਹੋਊਗਾ, ਤਾਂ ਔਰ ਇਹ ਵੀ ਪ੍ਰੋਗਰਾਮ ਜਿਹੜਾ ਸਾਡਾ 11 ਵਜੇ ਸ਼ੁਰੂ ਹੋਊਗਾ ਤੇ ਅਖੀਰ ਆਪਣੇ 9 ਵਜੇ ਤੱਕ ਇਹ ਚੱਲੇਗਾ। ਸੋ ਸਾਡੇ ਪਾਸ ਜਿਹੜੇ ਕਲਾਕਾਰ ਆ, ਜਿੰਨੇ ਵੀ ਸਾਡੇ ਸਿੰਗਰਜ਼ ਆ, ਨਾਮਵਰ ਸਿੰਗਰ ਆ, ਸਾਡੇ ਪਾਸ ਪਹੁੰਚ ਚੁੱਕੇ ਹਨ। ਕੱਲ੍ਹ ਨੂੰ ਉਹ ਆਪਣੇ ਕਲਾ ਦੇ ਜੌਹਰ ਸਟੇਜ ਤੋਂ ਦਿਖਾਲਣਗੇ। ਔਰ ਇਸੇ ਤਰ੍ਹਾਂ ਆਪਣੇ ਪਰਸੋਂ ਨੂੰ, ਜਾਣੀ ਕਿ ਦਿਨ ਐਤਵਾਰ ਅਗਸਤ 4 ਨੂੰ, ਜਿਹੜਾ ਕਿ ਲੌਂਗ ਵੀਕਐਂਡ ਵੀ ਆ, ਤੇ ਉਸ ਦਿਨ ਆਪਣੇ ਪਰਫਾਰਮ ਕਰਨਗੇ ਸਟੇਜ ਤੋਂ ਦੋਨੇ ਦਿਨ। ਸੋ ਮੈਂ ਸਮੂਹ ਜਿੰਨੇ ਵੀ ਕੈਲਗਰੀ ਦੇ ਨਿਵਾਸੀ, ਜਿੰਨੇ ਵੀ ਸ਼ਿਵਾਲਿਕ ਰੇਡੀਓ, ਟੀਵੀ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ। ਇਹ ਪ੍ਰੋਗਰਾਮ ਹਰ ਸਾਲ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਕਰਵਾਇਆ ਜਾਂਦਾ, ਜਿਹੜੇ ਕਿ ਅੱਜ ਤੋਂ 100 ਵਰ੍ਹੇ ਪਹਿਲਾਂ ਇਸ ਧਰਤੀ ਤੇ ਸਾਡੇ ਵਾਂਗੂ ਰੋਜੀ ਰੋਟੀ ਲਈ ਆਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਦਾ ਜੋ ਹਸ਼ਰ ਹੋਇਆ, ਉਸ ਬਾਰੇ ਅਸੀਂ ਭਲੀ ਭਾਂਤ ਜਾਣਦੇ ਹਾਂ। ਉਹਨਾਂ ਹਾਲਾਤਾਂ ਨੂੰ ਬਿਆਨ ਕਰਦੀ ਇਹ ਵਿਧਾਤਾ ਸਿੰਘ ਧੀਰ ਦੀ ਕਵਿਤਾ ਅੱਜ ਮੈਂ ਪੇਸ਼ ਕਰਨ ਲੱਗੀ ਹਾਂ। ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰ
ਦਿੰਦੇ।
ਜਲਿਆਂਵਾਲੇ ਬਾਗ ਦਾ ਬਦਲਾ ਊਧਮ ਸਿੰਘ ਚੁਕਾ ਦਿੱਤਾ।
ਓ ਊਧਮ ਸਿੰਘ ਚੁਕਾ ਦਿੱਤਾ।
ਛੱਡੋ ਸਾਡਾ ਦੇਸ਼ ਗੋਰਿਓ, ਭਗਤ ਸਿੰਘ ਫਰਮਾ ਦਿੱਤਾ।
ਓ ਭਗਤ ਸਿੰਘ ਫਰਮਾ ਦਿੱਤਾ।
ਫਾਂਸੀ ਦੇ ਰੱਸੇ ਗਲ ਪਾ ਕੇ, ਫਾਂਸੀ ਦੇ ਰੱਸੇ ਗਲ ਪਾ ਕੇ, ਕਰ ਗਏ ਕਾਇਮ ਨਿਸ਼ਾਨੀ ਨੂੰ।
ਦੇਸ਼ ਧਰਮ ਤੇ ਕੌਮ ਲਈ ਜੋ ਵਾਰ ਗਏ ਜਿੰਦਗਾਨੀ ਨੂੰ, ਦੁਨੀਆ ਦਾ ਇਤਿਹਾਸ ਕਦੇ ਨਾ।
ਨੀਵਾਂ ਮਤ ਉੱਚੀ ਮਤ ਪਤਿਤ। ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਹਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਜੀ, ਆਪ ਜੀ ਦੀ ਓਟ ਤੇ ਆਸਰਾ ਸਦਕਾ ਪੰਜਾਬੀ ਇੰਡੋ ਗਦਰੀ ਬਾਬਾ ਮੇਲਾ ਫਾਊਂਡੇਸ਼ਨ ਵੱਲੋਂ ਤੇ ਦੇਸ਼ ਪੰਜਾਬ ਟਾਈਮਜ਼ ਵੱਲੋਂ ਇਹ 3 ਦਿਨ ਦਾ
ਕੈਲਗਰੀ ਵਿੱਚ ਇਹ ਰਹਿੰਦੇ ਨੇ। ਮੈਂ BA first ਤੋਂ ਫਾਈਨਲ ਤੱਕ ਇਹਨਾਂ ਕੋਲ ਇੰਗਲਿਸ਼ ਦਾ ਡਿਪਾਰਟਮੈਂਟ ਤੇ ਇੰਗਲਿਸ਼ ਪੜ੍ਹਾਉਂਦੇ ਸਨ। 3 ਸਾਲ ਪੜ੍ਹਨ ਦਾ ਮੌਕਾ ਮਿਲਿਆ ਔਰ ਉੱਥੇ ਮਲਟੀ ਕਲਚਰ ਜਾਂ ਕਲਚਰਲ ਪ੍ਰੋਗਰਾਮ ਜਿੰਨੇ ਵੀ ਹੁੰਦੇ ਸਨ, ਉਹਨਾਂ ਦੇ ਇੰਚਾਰਜ ਵੀ ਰਹੇ ਇਹ। ਮੈਨੂੰ ਵੀ ਡੈਕਲਾਮੇਸ਼ਨ ਕਰਨ ਦਾ ਇਹਨਾਂ ਦੇ ਨਾਲ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਮੈਂ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਅੱਜ ਉਹ ਸਾਡੇ ਵਿਚਕਾਰ ਹੈ ਤੇ ਕਈ ਪਿਛਲੇ ਸਾਲਾਂ ਤੋਂ ਸਾਨੂੰ ਆਪਣਾ ਸਹਿਯੋਗ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਪ੍ਰਭਨੂਰ ਸਿੰਘ ਤੇ ਮੇਰੇ ਪਿੰਡ ਦਾ ਨਾਮ ਹੈ ਮੜੌਲੀ ਕਲਾਂ, ਜਿੱਥੋਂ ਸ਼ਹੀਦ ਕਾਂਸ਼ੀ ਰਾਮ ਜੀ ਹਨ। ਵਾਗ ਛੱਡ ਦੇ ਹੰਝੂਆਂ ਵਾਲੀਆਂ ਨੀ, ਪੈਰ ਧਰ ਲੈਣ ਦੇ ਮੈਨੂੰ ਰਕਾਬ ਉੱਤੇ। ਸਾਡੇ ਦੇਸ਼ ਤੇ ਪਈ ਹੈ ਭੀੜ ਭਾਰੀ, ਟੁੱਟ ਪਏ ਨੇ ਵੈਰੀ ਪੰਜਾਬ ਉੱਤੇ। ਰੋ ਰੋ ਕੇ ਪਾਣੀ ਨਾ ਫੇਰ ਐਵੇਂ ਮੇਰੇ ਸੋਹਣੇ ਪੰਜਾਬ ਦੀ ਆਬ ਉੱਤੇ। ਸਰ੍ਹੋਂ ਵਰਗੀ ਜਵਾਨੀ ਮੈਂ ਫੂਕਣੀ ਏ, ਬਹਿ ਗਏ ਭੂੰਡ ਜੇ ਆ ਕੇ ਗੁਲਾਬ ਉੱਤੇ। ਕਿਹੜੀ ਗੱਲੋਂ ਤੂੰ ਲਵੇਂ ਹੌਂਕੇ ਤੇ ਹੌਂਕਾ, ਕਿਹੜੀ ਗੱਲੋਂ ਤੂੰ ਅੱਖਾਂ ਸੁਜਾਈਆਂ ਨੇ, ਫੂਈ ਫੂਈ ਨੂੰ ਸਹਿਕਦੇ ਵੀਰ ਮੇਰੇ।
ਬੜਾ ਕਸ਼ਮਕਸ਼ ਚੱਲ ਰਹੀ ਹੈ ਕਿ ਸਾਰਾ ਪੰਜਾਬ ਉੱਥੇ ਪੰਜਾਬੀ ਬੋਲ ਰਿਹਾ ਹੈ, ਮਗਰ ਜਿਹੜੀ ਲੈਂਗੁਏਜ ਹੈ, ਜੋ ਉਹਨਾਂ ਦੀ ਸਕ੍ਰਿਪਟ ਹੈ, ਉਹ ਸ਼ਾਹਮੁਖੀ ਹੈ, ਉਹ ਗੁਰਮੁਖੀ ਨਹੀਂ ਹੈ। ਤੇ ਉੱਥੇ ਵੀ ਪੰਜਾਬ ਦੇ ਵਿੱਚ ਬੜਾ ਕਸ਼ਮਕਸ਼ ਚੱਲ ਰਹੀ ਹੈ। ਤੋ ਮੈਂ ਜਿਹੜੇ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਇਹ ਗੁਰਮੁਖੀ ਸਕ੍ਰਿਪਟ, ਪੰਜਾਬੀ ਬੋਲੀ ਪੜ੍ਹਾ ਰਹੇ ਨੇ, ਆਪਣੇ ਕਲਚਰ ਦੇ ਨਾਲ ਜੋੜ ਰਹੇ ਨੇ, ਮੈਂ ਉਹਨਾਂ ਨੂੰ ਸਲਾਮ ਕਰਦਾ, ਉਹਨਾਂ ਦਾ ਬਹੁਤ।
ਕਵਿਤਾ ਹੈ ਗਦਰੀ ਬਾਬਿਆਂ ਬਾਰੇ।
ਜਦੋਂ ਵੀ ਕਿਸੇ ਕਮਿਊਨਿਟੀ ਨਾਲ ਧੱਕਾ ਹੁੰਦਾ ਹੈ ਜਾਂ ਉਸ ਨੂੰ ਨੀਚ ਸਮਝਿਆ ਜਾਂਦਾ ਹੈ, ਤਾਂ ਉਸ ਕਮਿਊਨਿਟੀ ਦੇ ਵਿੱਚ ਵਲਵਲੇ ਉੱਠਦੇ ਹਨ। ਅਜਿਹੇ ਵਲਵਲੇ ਆਜ਼ਾਦੀ ਦੇ। ਇਹਨਾਂ ਦੇ ਅਧੀਨ ਤੇ ਇਹ ਗਦਰੀ ਬਾਬੇ ਹੱਕ, ਸੱਚ, ਇਨਸਾਫ, ਪਿਆਰ, ਹਮਦਰਦੀ, ਭਲਾ, ਪਰਉਪਕਾਰ ਦੇ ਹਾਮੀ ਸਨ। ਉਹ ਚਾਹੁੰਦੇ
ਬਹੁਤ ਮਾਣ ਹੈ ਕਿ ਮੈਂ ਢੁੱਡੀਕੇ ਪਿੰਡ ਦਾ, ਜਿੱਥੋਂ ਦੇ ਸ਼ੇਖ ਗਦਰੀ ਬਾਬੇ ਹੋਏ। ਮੇਰੀ ਕਵਿਤਾ ਦਾ ਨਾਂ ਹੈ
ਗਦਰੀ ਮੇਲੇ ਦੇ ਪ੍ਰਬੰਧਕਾਂ ਨੂੰ ਤੇ ਪ੍ਰਧਾਨਗੀ ਮੰਡਲ, ਆਪ ਸਭ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਗਦਰੀ ਮੇਲਿਆਂ ਦਾ ਜਿਹੜਾ ਮੈਸੇਜ ਹੈ, ਉਹ ਇਹ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਮੈਸੇਜ ਆ, ਉਹਦੇ ਬਾਰੇ ਮੇਰੀ ਇਹ ਕਵਿਤਾ ਸਮਰਪਿਤ ਆ। ਐ ਗੱਭਰੂ ਲੁੱਟੇ ਪੰਜਾਬ ਦਿਆ, ਫੁੱਲਾ ਮੁਰਝਾਏ ਗੁਲਾਬ ਦਿਆ, ਤੂੰ ਆਸ ਅਜੀਤ ਜੁਝਾਰ ਦੀ ਏਂ, ਤੂੰ ਅਣਖ ਖੰਡੇ ਦੀ ਧਾਰ ਦੀ ਏਂ। ਤੂੰ ਬੁਲੰਦ ਆਵਾਜ਼ ਵਿੱਚ ਰਹਿਣਾ ਏ, ਤੂੰ ਰਣ ਭੂਮੀ ਦਾ ਗਹਿਣਾ ਏ, ਤੂੰ ਸੱਚੀ ਆਵਾਜ਼ ਕਰਤਾਰ ਦੀ ਏਂ, ਤੂੰ ਅੰਸ਼ ਖੰਡੇ ਦੀ ਧਾਰ ਦੀ ਏਂ। ਤੂੰ ਸਿੱਖੀ ਦਾ ਭਰਪੂਰ ਖਜ਼ਾਨਾ ਏਂ, ਤੂੰ ਸਿੱਖੀ ਦਾ ਭਰਪੂਰ ਖਜ਼ਾਨਾ ਏਂ, ਤੂੰ ਬਾਲਾ।
ਬਾਰੇ ਜਿੰਨੀ ਵੀ ਗੱਲ ਕੀਤੀ ਜਾਏ, ਥੋੜ੍ਹੀ ਹੈ, ਬਹੁਤ ਥੋੜ੍ਹਾ ਅਸੀਂ ਵਰਣਨ ਕਰਦੇ ਹਾਂ। ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਸਾਡੇ ਕੋਲ ਜਿੰਨੇ ਕੁ ਕਵੀ ਪੁੱਜ ਚੁੱਕੇ ਨੇ, ਸਾਰਿਆਂ ਨੂੰ ਇੱਥੇ ਬੁਲਾਉਣਾ ਹੈ। ਤਾਂ ਮੇਰੀ ਬੇਨਤੀ ਹੈ ਜੀ।
ਦੜਾਉਣਾ ਕਿਹੜੇ ਮਿੱਤਰ ਜਵਾਨ ਦਾ ਹੈ ਨਜ਼ਦੀਕੀ ਕੌਣ?
ਗਦਰੀ ਕਰਦੇ ਬੈਠ ਸਲਾਹਾਂ, ਆਖਣ ਖੜ੍ਹ ਗਿਆ ਕਰਕੇ ਬਾਹਾਂ। ਹੁਣ ਨਾ ਹੋਰ ਸੁਣਨੀਆਂ ਧਾਹਾਂ, ਗੋਰੇ ਦੇਵਣ ਤੰਗੀਆਂ ਨੂੰ। ਫੌਜਾਂ ਅੰਦਰ ਗਦਰ ਮਚਾ ਕੇ ਵਲਾਇਤ ਭਜਾਓ ਫਰੰਗੀਆਂ ਨੂੰ।
ਚਾਲੇ ਭਾਰਤ ਵੱਲ ਨੂੰ ਪਾਓ, ਜਾ ਕੇ ਛਾਉਣੀਆਂ ਵਿੱਚ
ਵਾਰਿਸ ਨੇ ਲਿਖਿਆ ਹੈ, ਪਰ ਜੋ ਵਾਰਿਸ ਲਿਖ ਗਿਆ, ਉਹਦਾ ਮੁਕਾਬਲਾ ਅੱਜ ਤੱਕ ਹੋ ਨਹੀਂ ਸਕਿਆ। ਵਾਰਿਸ ਸ਼ਾਹ ਸੁਖਨ ਦਾ ਵਾਰਿਸ ਕਿਤੋਂ ਨਾ ਅਟਕਿਆ ਟਲਿਆ, ਪਰ ਬਿਨ ਰਾਹੀ ਚੱਕੀ ਵਾਂਗੂੰ ਉਸ ਨਿੱਕਾ ਮੋਟਾ ਦਲਿਆ, ਸਭ ਅੱਗੇ ਰਹਿ ਗਏ ਪਿੱਛੇ। ਤਾਂ ਮੈਂ ਬੇਨਤੀ ਕਰਦਾ ਇਮਤਿਆਜ਼ ਕਾਦਰ ਸਾਹਿਬ ਨੂੰ ਕਿ ਉਹ ਜੋ ਕਾਵਿ ਹੈ, ਸੂਫੀ ਕਾਵਿ, ਉਹਦੇ ਵਿੱਚੋਂ ਆ ਕੇ ਕੁਝ ਪੇਸ਼ ਕਰਨ। ਇਮਤਿਆਜ਼ ਕਾਦਰ ਸਾਹਿਬ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਅਦਾ ਕਰਨਾ ਸਾਰੀ ਜਿਹੜੀ ਫਾਊਂਡੇਸ਼ਨ ਹੈ, ਆਰਗੇਨਾਈਜੇਸ਼ਨ ਹੈ, ਅਜ ਮੈਨੂੰ ਮਾਣ ਦਿੱਤਾ, ਸਨਮਾਨ ਦਿੱਤਾ ਤੁਹਾਡੇ ਸਾਹਮਣੇ ਕੁਝ ਪੇਸ਼ ਕਰਨ ਵਾਸਤੇ। ਲੱਖ ਦੀ ਜੀ ਕੰਜਰੀਆਂ ਨੂੰ, ਕਦੀ ਦਿਲੋਂ ਮਹਿਬੂਬ ਨਾ ਥੀਂਦੀਆਂ ਨੇ। ਫੇਰ ਆਂਹਦੇ ਨੇ, ਨਾਲ ਕੁਸੰਗੀ ਸੰਗ ਨਾ ਕਰੀਏ, ਕੁੱਲ ਨੂੰ ਲਾਜ ਨਾ ਲਾਹੀਏ। ਕੁੱਲ ਹੁੰਦੀ ਖਾਨਦਾਨੀ ਇੱਜ਼ਤ, ਕਿਸੇ ਐਸੇ ਬੰਦੇ ਨਾਲ ਨਾ ਟੁਰੋ ਜਿਹੜਾ ਤੁਹਾਡਾ ਬਣਦਾ ਹੀ ਨਹੀਂ ਹੈ ਕਿਸੇ ਲਿਹਾਜ਼ ਨਾਲ। ਨਾਲ ਕੁਸੰਗੀ ਸੰਗ ਨਾ ਕਰੀਏ, ਕੁੱਲ ਨੂੰ ਲਾਜ ਨਾ ਲਾਹੀਏ ਹੂ। ਤੁੰਮੇ ਤਰਬੂਜ਼ ਮੂਲ ਨਾ ਹੁੰਦੇ, ਤੋੜੇ ਤੋੜ ਮੱਕੇ ਲੈ ਜਾਈਏ ਹੂ। ਤੇ ਕਾਵਾਂ ਦੇ ਬੱਚੇ ਹੰਸ ਨਾ ਥੀਂਦੇ, ਤੋੜੇ ਮੋਤੀ ਚੋਗ ਚੁਗਾਈਏ ਹੂ। ਤੇ ਕੌੜੇ ਖੂਹ ਨਾ ਮਿੱਠੇ ਹੁੰਦੇ ਬਾਹੂ, ਤੋੜੇ 100 ਮਣਾਂ ਖੰਡ ਪਾਈਏ ਹੂ। ਫੇਰ ਆਂਹਦਾ, ਮਰਨ ਕਨੂੰ ਮੈਨੂੰ ਹੋੜ ਨਾ ਮਾਏ, ਮੈਨੂੰ ਮਰਨ ਦਾ ਸ਼ੌਕ ਮਿਟਾਵਣ ਦੇ। ਮਰਨ ਕਨੂੰ ਮੈਨੂੰ ਹੋੜ ਨਾ ਮਾਏ, ਮੈਨੂੰ ਮਰਨ ਦਾ ਸ਼ੌਕ ਮਿਟਾਵਣ ਦੇ। ਓ ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ, ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਜੋਗਣ ਬਣਾਂ ਮੈਂ ਯਾਰ ਆਪਣੇ ਦੀ, ਮੈਨੂੰ ਗਲ ਵਿੱਚ ਮਾਲਾ ਪਾਵਣ ਦੇ। ਗੁਲਾਮ ਫਰੀਦ ਉਹਦੀਆਂ ਉਹ ਜਾਣੇ, ਸਾਨੂੰ ਆਪਣੀ ਤੋੜ ਨਿਭਾਵਣ ਦੇ। ਜੀਮ, ਜਿਸ ਦਰਖਤ ਦਾ ਫਲ ਖਾਈਏ, ਜਾਵੇ ਸੁੱਕ ਤੇ ਉਹਨੂੰ ਵੱਢੀਏ ਨਾ। ਜੀਮ, ਜਿਸ ਦਰਖਤ ਦਾ ਫਲ ਖਾਈਏ, ਜਾਵੇ ਸੁੱਕ ਤੇ ਉਹਨੂੰ ਵੱਢੀਏ ਨਾ। ਜਿਹਨੂੰ ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅਜ ਲੱਖਾਂ ਧੀਆਂ ਰੋਂਦੀਆਂ, ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਅਸਲ 'ਚ ਇਹ ਜਿਹੜੀ ਕਵਿਤਾ ਹੈ, ਪੋਇਮ ਹੈ, 1947 ਚ ਜਿਹੜੀ ਤਬਾਹੀ ਹੋਈ, ਜਿਹੜੀ ਪਾਰਟੀਸ਼ਨ ਹੋਈ, ਉਹਨੂੰ ਸਾਹਮਣੇ ਮੱਦੇਨਜ਼ਰ ਰੱਖ ਕੇ ਤੇ ਲਿਖੀ ਗਈ। ਉੱਠ ਦਰਦ ਮੰਦਾਂ ਦਿਆ ਦਰਦੀਆ, ਉੱਠ ਦਰਦ ਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਅੱਜ
ਆਵਣ ਨੂੰ ਨੀਤੀ ਨਵੀਂ ਬਣਾਵਣ ਲੱਗੇ, ਹੁਣ ਗਦਰ ਮਚਾਵਣ ਨੂੰ ਗਦਰੀ ਵਤਨੀ ਆਵਣ ਲੱਗੇ। ਕੱਢਣਾ ਏ ਗੋਰੇ ਨੂੰ, ਕੱਢਣਾ ਏ ਗੋਰੇ ਨੂੰ, ਲੱਗੇ ਕਰਨ ਵਿਚਾਰਾਂ ਸਾਰੇ। ਫੌਜਾਂ ਨੂੰ ਨਾਲ ਮਿਲਾ, ਚੁੱਕਣੇ ਕਦਮ ਇਕੱਠੇ ਸਾਰੇ। ਹੋਰਾਂ ਦੇਸ਼ਾਂ ਵਿੱਚ ਵੀ, ਹੋਰਾਂ ਦੇਸ਼ਾਂ ਵਿੱਚ ਵੀ ਗੁਪਤੀਂ ਖਬਰ ਪਹੁੰਚਾਵਣ ਲੱਗੇ। ਹੁਣ ਗਦਰ ਮਚਾਵਣ ਨੂੰ ਗੋਰੇ, ਹੁਣ ਗਦਰ ਮਚਾਵਣ ਨੂੰ ਗਦਰੀ ਵਤਨੀ ਆਵਣ ਲੱਗੇ। ਵੱਖੋ ਵੱਖ ਦੇਸ਼ਾਂ ਚੋਂ, ਵੱਖੋ ਵੱਖ ਦੇਸ਼ਾਂ ਚੋਂ ਚੱਲੇ ਘਰ ਨੂੰ ਸਿੰਘ ਹਜ਼ਾਰਾਂ। ਕੁਝ ਕਰਨਾ ਜਾਂ ਮਰਨਾ, ਨਾ ਹੁਣ ਹੋਰ ਸਹਿ।
ਬਹੁਤ ਬਹੁਤ ਧੰਨਵਾਦ ਸਾਰੇ ਮੁਅੱਜ਼ਜ਼ ਹਸਤੀਆਂ, ਜੋ ਸਟੇਜ ਤੇ ਬਿਰਾਜਮਾਨ ਨੇ, ਸਭ ਦਾ ਤਹਿ ਦਿਲੋਂ ਧੰਨਵਾਦ। ਔਰ ਇਸ ਮੇਲਾ ਕਮੇਟੀ ਦੀ ਜਿੰਨੀ ਵੀ ਟੀਮ ਹੈ, ਸਭ ਦਾ ਤਹਿ ਦਿਲੋਂ ਧੰਨਵਾਦ। ਔਰ ਪ੍ਰੋਫੈਸਰ ਸਾਹਿਬ ਦਾ ਤਾਂ ਧੰਨਵਾਦ, ਕਿਉਂਕਿ ਇਹਨਾਂ ਨੇ, ਮੰਗਲ ਚੱਠਾ ਜੀ ਨੇ ਮੈਨੂੰ ਤੁਹਾਡੇ ਰੂਬਰੂ ਕਰਾਇਆ। ਪ੍ਰੋਫੈਸਰ ਸਾਹਿਬ, ਜ਼ਿਆਦਾ ਟਾਈਮ ਨਹੀਂ ਲਊਂਗਾ, ਸਿਰਫ ਲੇਖਕ ਆਂ, ਗਾਇਕ ਮੈਂ ਨਹੀਂ ਹਾਂ। ਇਹ 3200 ਦੇ ਕਰੀਬ ਮੇਰੇ ਗੀਤ ਲਿਖੇ ਜੀ ਔਰ 588 ਐਜ਼ ਪਰ ਰਿਕਾਰਡ ਮੇਰੇ ਗੀਤ ਰਿਕਾਰਡ ਹੋਏ ਆ। ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਅੱਖਾਂ ਮੂਹਰੇ ਦੀਂਹਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤਾਂ ਕੀ ਹੋਈ? ਸੁਲੱਖਣੀ ਹੋਈ। ਔਰ ਮੈਂ ਇੱਥੇ ਵਿਜ਼ਟਰ ਵੀਜ਼ੇ ਤੇ ਆਇਆ, 2 ਸਾਲ ਪਹਿਲਾਂ ਵੀ ਮੈਂ ਇਸ ਮੇਲੇ ਦਾ ਆਨੰਦ ਮਾਣਿਆ। ਇੱਕ ਛੋਟੀ ਜਿਹੀ ਗੱਲ, ਜੋ ਮਾਹੌਲ ਹੈ, ਗੁਲਾਮੀ ਦੀਆਂ ਜੰਜੀਰਾਂ ਗਲੋਂ ਲਾਹੁਣ ਲਈ ਹੱਸ ਹੱਸ ਕੇ ਜ਼ਿੰਦਗੀਆਂ ਵਾਰਨ ਵਾਲੇ ਗਦਰੀ ਬਾਬਿਆਂ ਨੂੰ ਮੇਰਾ ਸ਼ਤ ਸ਼ਤ ਪ੍ਰਣਾਮ। ਆਜ਼ਾਦੀ ਦੀ ਲੜਾਈ ਨੂੰ ਸੰਗਠਿਤ ਕਰਨ ਲਈ ਬਾਬਾ ਸੋਹਣ ਸਿੰਘ ਭਕਨਾ ਤੋਂ ਪ੍ਰੇਰਣਾ ਲੈ ਕੇ ਇਹ ਮੇਰਾ ਰਿਕਾਰਡ ਯੂਟਿਊਬ ਤੇ ਦੇਖੋਗੇ, ਸ਼੍ਰੀ ਕੁਲਦੀਪ ਮਾਣਕ ਜੀ ਨੇ ਗਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਅਲਬੇਲ ਬਰਾੜ ਜੀ। ਮੈਂ ਇਸ ਤੋਂ
ਬਹੁਤ ਬਹੁਤ ਸਤਿਕਾਰਤ ਹਾਜ਼ਰੀਨ ਅਤੇ ਪ੍ਰਧਾਨਗੀ ਮੰਡਲ, ਸਕੱਤਰ ਸਾਹਿਬ ਟਾਈਮ ਨੋਟ ਕਰ ਲਿਓ। ਗਦਰੀ ਬਾਬਿਆਂ ਦਾ ਇਤਿਹਾਸ ਬਹੁਤ ਲੰਬਾ ਹੈ। ਇਹਨਾਂ ਮੈਨੂੰ ਕਿਹਾ ਸੀ, ਮੈਂ ਉਹਦੇ ਵਿੱਚੋਂ ਕੁਛ ਨਾ ਕੁਛ ਮੋਤੀ ਚੁੱਕ ਕੇ ਲੈ ਕੇ ਆਇਆ, ਬਹੁਤ ਵਧੀਆ ਮੋਤੀ ਆਪਣੀ ਸਮਝ ਮੁਤਾਬਕ। ਮੈਂ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਮੈਂ ਡਾਕਟਰ ਸਾਹਿਬ ਨੂੰ ਕਿਹਾ ਸੀਗਾ, ਪ੍ਰੋਫੈਸਰ ਸਾਹਿਬ ਨੂੰ, ਕਿ ਨਾ ਤਾਂ ਮੈਂ ਲਿਖਾਰੀ ਹਾਂ, ਨਾ ਮੈਂ ਕਵੀ ਹਾਂ, ਨਾ ਮੈਂ ਬਹੁਤਾ ਇਸ ਟੌਪਿਕ ਦਾ ਜਾਣਕਾਰ ਹਾਂ, ਪਰ ਫਿਰ ਵੀ ਮੈਂ ਗਦਰੀ ਬਾਬਿਆਂ ਨੂੰ ਨਤਮਸਤਕ ਹੁੰਦਾ ਹੋਇਆ ਨਿਮਾਣੀ ਜਿਹੀ ਕੋਸ਼ਿਸ਼ ਕਰ ਰਿਹਾ ਹਾਂ। ਆਓ ਫਿਰ ਸ਼ੁਰੂ ਕਰਦੇ ਹਾਂ। ਆਓ ਇਹਨਾਂ ਗਦਰੀ ਬਾਬਿਆਂ ਦੀ ਯਾਦ ਨੂੰ ਚੇਤੇ ਕਰੀਏ ਆਪਾਂ। ਬਾਹਰ ਪੈਣ ਧੱਕੇ, ਅੰਦਰ ਮਿਲੇ ਢੋਈ ਨਾ, ਸਾਡੇ ਪਰਦੇਸੀਆਂ ਦਾ ਦੇਸ ਕੋਈ ਨਾ। ਇਹ ਉਹਨਾਂ ਦਾ
ਬਰੀਫ ਹੋ ਕੇ ਜੋ ਕੁ ਤੁਸੀਂ ਕਹਿਣਾ ਹੈ ਔਰ ਆਡੀਅੰਸ ਤੱਕ ਉਹ ਜਿਹੜੇ ਤੱਤ ਨੇ ਉਹ ਪਹੁੰਚਾ ਕੇ ਦੇਣੇ ਨੇ, ਉਹ 10 ਮਿੰਟ 'ਚ ਪਹੁੰਚਾਏ ਜਾ ਸਕਦੇ ਨੇ। ਪਰ ਅਲਬੱਤਾ ਜੇ ਤੁਹਾਡੇ ਕੋਲ ਹੁਨਰ ਹੋਵੇ ਤੇ ਗੁਰਦਿਆਲ ਖਹਿਰਾ ਜੀ ਕੋਲ ਹੁਨਰ ਹੈ, ਉਹ 4 ਮਿੰਟ, 5 ਮਿੰਟ, ਮੇਰੀ ਬੇਨਤੀ ਸਵੀਕਾਰ ਕਰ ਲਈ ਇਹਨਾਂ ਨੇ ਕਿ ਬਿਲਕੁਲ ਠੀਕ ਹੈ ਜੀ, ਓਨੇ ਮਿੰਟਾਂ ਵਿੱਚ ਪਰਚਾ ਪੜ੍ਹਿਆ ਜਾਏਗਾ। ਸੋ ਖਹਿਰਾ ਜੀ, ਤੁਹਾਡੇ ਬੋਲਣ ਤੋਂ ਪਹਿਲਾਂ ਹੀ ਤੁਹਾਡੇ ਨਾਲ ਧੰਨਵਾਦ।
تھوڑی اس طرح دی بریکی چ ہے کہ ਟਰਾਂਸ ਚੌਥਾ, ਜਿਹਨੂੰ ਚੌਥਾ ਪਦ ਗੁਰਬਾਣੀ ਚ ਕਹਿੰਦੇ ਹੋ,
ਮੈਂ ਭੇਜ ਦਿੱਤੀਆਂ ਤਿੰਨ
ਧਿਆਨ ਦੇਣ ਦੀ ਜ਼ਿਆਦਾ ਜ਼ਰੂਰਤ ਹੈ ਕਿ ਬੜੇ ਪਦ ਲੰਘ ਕੇ, ਰਜਗੁਣ, ਤਮਗੁਣ, ਸਤਗੁਣ ਕਹੀਏ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ, ਤਿਨੀ ਪਰਮ ਪਦ ਪਾਇਆ। ਇਹ ਚੌਥੇ ਪਦ ਦੀ ਅਵਸਥਾ ਦੀ ਪੋਇਮ ਹੈ। ਤੋ ਸ਼ੁਰੂਆਤ ਹੈ ਦਸਮ ਪਾਤਸ਼ਾਹ ਤੇ ਹੈ, ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨੇ ਪੋਇਮ ਲਿਖੀ ਹੈ, ਲਿਖੀ ਇੰਗਲਿਸ਼ ਵਿੱਚ, ਜਿੱਥੇ ਉਹਨੂੰ ਅਵਾਰਡ ਮਿਲਿਆ। ਤੇ ਮੈਂ ਕਿਹਾ ਮੈਂ ਕਿਉਂ ਨਾ ਇਹ ਕਵਿਤਾ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂ, ਉਹਦਾ ਪੰਜਾਬੀ ਅਨੁਵਾਦ ਪੇਸ਼ ਕਰਾਂ। ਸਟਾਰਟ ਹੈ ਜੀ, ਜਦੋਂ ਤੁਸੀਂ ਪੁੱਜ ਜਾਂਦੇ ਹੋ ਗੁਰੂ ਸਾਹਿਬ ਦੇ ਆਤਮਕ ਮੰਡਲ ਵਿੱਚ, ਸੌਖਾ ਨਹੀਂ ਪਹੁੰਚਣਾ। ਜਦੋਂ ਤੁਸੀਂ ਪੁੱਜ ਜਾਂਦੇ ਹੋ ਗੁਰੂ ਸਾਹਿਬ ਦੇ
ਮੇਰੀ ਕਵਿਤਾ ਜਿਹੜੀ ਥੋੜ੍ਹੀ ਜਿਹੀ ਵੱਖਰੇ ਵਿਸ਼ੇ ਤੇ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ, ਜਿਸ ਸਿੱਖ ਰਾਜ ਦੀ ਮਾਣ ਮੱਤੇ ਇਤਿਹਾਸ ਨੂੰ ਅਸੀਂ ਅੱਜ ਤੱਕ ਵੀ ਲੋਚ ਰਹੇ ਹਾਂ, ਜਿਸ ਦੀ ਤਮੰਨਾ ਸਾਡੇ ਗਦਰੀ ਬਾਬਿਆਂ ਨੇ ਕੀਤੀ ਸੀ ਕਿ ਆਜ਼ਾਦੀ ਤੋਂ ਬਾਅਦ ਸਾਨੂੰ ਜਿਹੜਾ ਖੁਦ ਮੁਖਤਾਰ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਥਾਪਿਤ ਕਰਨ ਦੀ ਜਿਹੜੀ ਆ ਉਹ ਆਗਿਆ ਮਿਲ ਜਾਊਗੀ, ਪਰ ਭਾਵੇਂ ਉਹ ਨਹੀਂ ਹੋ ਸਕਿਆ, ਪਰ ਅਸੀਂ ਅੱਜ ਜੋ ਵੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਇਹ ਸਾਡੇ ਗਦਰੀ ਬਾਬਿਆਂ ਕਰਕੇ ਹੀ ਹੈ। ਸੋ ਪਹਿਲਾਂ ਗਦਰੀ ਬਾਬਿਆਂ ਤੇ ਮੈਂ ਦੋ ਬੋਲੀਆਂ ਲਿਖ ਕੇ ਉਹਨਾਂ ਨੂੰ ਸਜਦਾ ਕਰਨਾ ਚਾਹੁੰਦੀ ਹਾਂ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਤੇ ਚਾਰ ਪੰਜ ਬੰਦ ਆਪਣੀ ਸੱਜਰੀ ਲਿਖੀ ਕਵਿਤਾ ਤੇ, ਜੋ ਮੈਂ ਉਹਨਾਂ ਦੀ ਬਸ।
ਦਿਨ ਸਿਰ ਤੋਂ ਦੀ ਲੰਘਿਆ, ਦਾਣਾ ਚੁੰਝ ਨਾ ਪਾਇਆ। ਆਖਰ ਸੁਰਤ ਟਿਕਾਣੇ ਕਰਕੇ ਆਖਣ ਲੱਗਾ ਰੁੱਖ ਨੂੰ, ਕਿਹੜੇ ਸ਼ਬਦਾਂ ਨਾਲ ਸੁਣਾਵਾਂ ਮੈਂ ਧਰਤੀ ਦੇ ਦੁੱਖ ਨੂੰ। ਇੱਥੇ ਦਾ ਹੁਣ ਪਾਣੀ ਜ਼ਹਿਰੀ ਤੇ ਮੌਸਮ ਵੀ ਕਹਿਰੀ। ਇੱਥੇ ਦਾ ਹੁਣ ਪਾਣੀ ਜ਼ਹਿਰੀ ਤੇ ਮੌਸਮ ਵੀ ਕਹਿਰੀ। ਅੰਨਦਾਤਾ ਇੱਥੇ ਭੁੱਖਾ ਮਰਦਾ, ਵਿਹਲੜ ਦਾ ਢਿੱਡ ਭਰਦਾ। ਨਸ਼ਿਆਂ ਦੇ ਵਿੱਚ ਰੁੜ੍ਹੀ ਜਵਾਨੀ, ਅੰਤਲੇ ਸਾਹਾਂ ਤੇ ਕਰਸਾਨੀ। ਤੱਕ ਘਰਾਂ ਦੇ ਠੰਡੇ ਚੁੱਲ੍ਹੇ, ਰੋਂਦੇ ਫਿਰਨ ਹਵਾ ਦੇ ਬੁੱਲ੍ਹੇ। ਕਰਮ ਧਰਮ ਧਰਤੀ ਤੋਂ ਉੱਠਿਆ, ਹੱਕ।
ਇੱਕ ਰਾਂਝਣ ਆਇਆ, ਮਨ ਦੇ ਅੰਦਰ ਦਿਲ ਘਬਰਾਇਆ। ਤਖਤ ਹਜ਼ਾਰੇ ਇੱਕ ਰਾਂਝਣ ਆਇਆ, ਮਨ ਦੇ ਅੰਦਰ ਦਿਲ ਘਬਰਾਇਆ। ਦਿਲ ਦਾ ਬੂਹਾ ਕਿਉਂ ਖਟਕਾਇਆ? ਦਿਲ ਦਾ ਬੂਹਾ ਕਿਉਂ ਖਟਕਾਇਆ? ਰੂਹ ਦੇ ਅੰਦਰ ਉਹ ਸਮਾਇਆ। ਰਾਂਝਣ ਕੀ ਕੀ ਭੇਸ ਵਟਾਇਆ, ਰਾਂਝਣ ਕੀ ਕੀ ਭੇਸ ਵਟਾਇਆ, ਹੀਰ ਦੇ ਬੂਹੇ ਡੇਰਾ ਲਾਇਆ, ਹੀਰ ਦੇ ਬੂਹੇ ਡੇਰਾ ਲਾਇਆ।
ਬੰਦਿਆਂ ਵਿੱਚ ਇਨਸਾਨ ਨਾ ਲੱਭੀਂ।
ਬੰਦਿਆਂ ਵਿੱਚ
ਇਨਸਾਨ ਨਾ ਲੱਭੀਂ। ਕਬਰਾਂ ਵਿੱਚ ਜਹਾਨ ਨਾ ਲੱਭੀਂ, ਬੰਦਿਆਂ ਵਿੱਚ ਇਨਸਾਨ ਨਾ ਲੱਭੀਂ। ਰੰਗਾਂ ਦੇ ਨਾਲ ਦਿਲ ਪਰਚਾਈਂ, ਫੁੱਲਾਂ ਚੋਂ ਮੁਸਕਾਨ ਨਾ ਲੱਭੀਂ।
اپنی بانہہ دا زور ازماویں، اپنی بانہہ دا زور ازماویں، ہن بھائیاں دے مان نہ لبھیں۔ نیت اپنی آپ ہی نیتیں، براڑ صاحب، نیت اپنی آپ ہی نیتیں، ملاں توں ایمان نہ لبھیں۔ رب تے سٹ کے صبر کریں، انصاف لئی سلطان نہ لبھیں۔ بہت شکریہ۔ عرض کیتا کہ اپنے دل وچ جھاتی ماریں۔
جتھے بابے جنم لیا، سچ دا سودا جس دھرتی توں کردا آپ گیا۔ لالو نال ਪਿਆਰ بابے ਦਾ ਬੜਾ ਪੁਰਾਣਾ ਓਧਰ ਆ। او لگدے رکھیو ویزے، ਮੇਰਾ ننکانہ ਓਧਰ ਆ।
ہاں جی، کیا بات ہے۔ ٹھیک ہے۔ بھنگو صاحب، تہاڈا اک سرٹیفکیٹ میرے خیال چینج ہویا ہوئے گا، اوہ چینج کر لینا جی۔
کر لینے جی۔ آہ چلا لو سارا۔
ہرویل براڑ صاحب۔ آؤ جی، آؤ۔ ہاں جی، ہاں جی۔
ست شری اکال۔ آہ پھڑو، بند کر لو کوئی۔ آہ سرٹیفکیٹ ماڑا جیہا ویکھ لیو۔ میرے نال۔
بزرگاں نوں یاد کر سکیے، اوہناں دے پرتی کویتاواں پڑھ سکیے، تاں کہ جنہاں نے، مینوں یاد ہے جدوں اسیں کاماگاٹا مارو پلے کھیلیا، اوہدے چ میوا سنگھ لوپوکے دا کریکٹر سی، جتھوں اسیں ایہہ شروعات کیتی۔ تے کیسر سنگھ ناولسٹ جیہڑے کہ ایڈمنٹن توں ہوئے نیں، جنہاں نے اک ناول لکھیا سی کاماگاٹا مارو، اوہدے وچ اوہناں نے لکھیا کہ میوا سنگھ لوپوکے نوں جدوں پھانسی دین لگے تے اوہدی آخری خواہش ایتھوں دی سرکار نے پچھی تے اوہنے کہیا کہ میرے ہندوستانیاں نوں بناں کسے روک ٹوک توں اس دھرتی۔ کلجیت چیمہ، اوہناں نوں بینتی کروں گا آ جان سٹیج تے۔ اسیں ایہناں ساریاں دا جتھے دھنواد میں اپنے ولوں، اپنی سموچی ٹیم ولوں کردا، اوتھے میں آس وی رکھدا کہ جیویں آپاں پروگرام نوں ایتھے لے کے آئے آں، آؤن والے سمیں چ وی آپاں ایہنوں ایسے طرح اگے لے کے چلیے۔ سو ایہہ جیہڑا
ਭਾਈ ਵੀਰ ਸਿੰਘ ਅਵਾਰਡ ਇਸ ਵਰ੍ਹੇ ਜਿਵੇਂ ਅਸੀਂ ਅਨਾਉਂਸ ਕੀਤਾ, ਸਾਡੀ ਸਮੁੱਚੀ ਟੀਮ ਨੇ ਅਨਾਉਂਸ ਕੀਤਾ ਕਿ ਲਾਡੀ ਸੂਸਾਂਵਾਲਾ, ਜਿਨ੍ਹਾਂ ਨੇ ਬਹੁਤ ਸਾਫ਼ ਸੁਥਰਾ ਲਿਖਿਆ, ਉਹਨਾਂ ਨੇ ਆਪ ਵੀ ਕਿਹਾ ਕਿ ਜਦੋਂ ਮੇਰੇ ਸਾਹਮਣੇ ਇਹ ਸ਼ੀਲਡ ਪਈ ਹੋਵੇਗੀ ਤੇ ਮੈਨੂੰ ਐਵੇਂ ਲੱਗਿਆ ਕਿ ਮੈਂ ਹੋਰ ਵਧੀਆ ਲਿਖਾਂ ਔਰ ਸਾਫ਼ ਸੁਥਰਾ ਲਿਖਾਂ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ। ਸਾਡੇ ਸੱਦੇ ਨੂੰ ਉਹਨਾਂ ਨੇ ਪ੍ਰਵਾਨ ਕੀਤਾ ਔਰ ਸੰਡੇ ਵਾਲੇ ਦਿਨ ਫਿਰ ਇਹ ਹਾਜ਼ਰੀ ਲਗਾਉਣਗੇ। ਸੋ ਮੈਂ ਸਿਆਸਤ ਦੇ ਨਵੇਂ ਬਣੇ ਕੌਂਸਲਰ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਾਡੇ ਪ੍ਰਧਾਨ ਸਾਹਿਬ ਤੇ ਚੇਅਰਮੈਨ ਸਾਹਿਬ ਉਹ ਅੱਗੇ ਆ ਜਾਣ ਟਰੋਫੀ ਲੈ ਕੇ, ਤੇ ਪ੍ਰੋਫੈਸਰ ਤੁਸੀਂ ਵੀ ਨਾਲ ਹੋ ਕੇ ਆਪਾਂ ਇਹਨਾਂ ਦਾ ਸਨਮਾਨ ਕਰ ਸਕੀਏ। ਸ਼ੌਕਤ ਹਯਾਤ ਸਾਹਿਬ ਸਾਡੇ ਪਿਛਲੇ 2 ਸਾਲਾਂ ਤੋਂ ਮੇਨ ਸਪਾਂਸਰਸ ਹਨ।